ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। Welcome to Harike Wildlife Sanctuary, hundred meter ahead. ਅੱਜ ਤੁਹਾਨੂੰ ਲੈ ਕੇ ਆਏ ਹਾਂ ਜੀ ਹਰੀਕੇਪੱਤਣ, ਜਿੱਥੇ ਦੋ ਦਰਿਆਵਾਂ ਦਾ ਸੁਮੇਲ ਹੁੰਦਾ, ਸਤਲੁਜ ਦਾ ਤੇ ਬਿਆਸ ਦਾ। ਇਕਤਾਲੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹਨੂੰ ਤਾਰਾਂ ਲਾ ਕੇ ਕਵਰ ਕੀਤਾ ਗਿਆ ਹੈ। ਅੰਦਰ ਜਾ ਕੇ ਦੇਖਦੇ ਆ ਕੀ ਕੁਝ ਆ ਦੇਖਣ ਨੂੰ, ਕਿੰਨੇ ਤਰ੍ਹਾਂ ਦੇ ਜਾਨਵਰ ਹੈ, ਕਿਹੋ ਜਿਹਾ ਵਿਊ ਬਣਦਾ ਹੈ ਜਿੱਥੇ ਦੋ ਦਰਿਆ ਮਿਲਦੇ ਆ, ਕੀ ਖੂਬਸੂਰਤੀ ਹੈ। ਅੰਦਰ ਚੱਲ ਕੇ ਦੇਖਦੇ ਆ। ਆਜੋ, ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ। ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇਨਸਾਨੀ ਜ਼ਿੰਦਗੀ ਦੀ ਭੱਜ ਦੌੜ, ਸ਼ਹਿਰਾਂ ਦੀ ਕੁਰਬਲ ਕੁਰਬਲ, ਪ੍ਰੈਸ਼ਰ ਵਾਲੇ ਹਾਰਨਾਂ, ਸਪੀਕਰਾਂ ਦੇ ਰੌਲੇ ਰੱਪੇ ਤੋਂ ਦੂਰ ਕੁਦਰਤ ਦੁਆਰਾ ਬਣਾਇਆ ਗਿਆ ਹਰੀਕੇ ਪੱਤਣ। ਅੱਜ ਤਰੀਕ ਹੈ ਜੀ ਤੇਈ ਮਾਰਚ ਦੋ ਹਜ਼ਾਰ ਪੱਚੀ। ਸਵਾਗਤ ਕੀਤਾ ਜੀ ਇਸ ਹੱਟ ਨੇ। ਇੱਥੇ ਗੱਡੀ ਨੂੰ ਅਸੀਂ ਕੀਤਾ ਜੀ ਪਾਰਕ, ਇੱਕ ਪੁਆਇੰਟ ਬਣਿਆ ਹੋਇਆ। ਇਸ ਤੋਂ ਅੱਗੇ ਕੋਈ ਵੀ ਵਹੀਕਲ ਜਾਣਾ ਅੱਗੇ ਅਲਾਊਡ ਨਹੀਂ। ਟੂ ਵੀਲਰ ਤੁਸੀਂ ਲੈ ਕੇ ਜਾ ਸਕਦੇ ਹੋ, ਜੇਕਰ ਮੋਟਰਸਾਈਕਲ ਤੇ ਆਏ ਹੋ ਤਾਂ ਅੰਦਰ ਤੱਕ ਜਾ ਸਕਦੇ ਹੋ। ਜੇ ਤੁਹਾਡੇ ਕੋਲ ਕਾਰ ਜਾਂ ਹੋਰ ਕੋਈ ਚਾਰ ਪਹੀਆਂ ਵਾਲਾ ਹੈਵੀ ਵਹੀਕਲ ਹੈ ਤਾਂ ਉਹ ਤੁਹਾਨੂੰ ਇੱਥੇ ਹੀ ਲਾ ਕੇ ਜਾਣਾ ਪਏਗਾ, ਇੱਦੋਂ ਅੱਗੇ ਤੁਹਾਨੂੰ ਤੁਰ ਕੇ ਜਾਣਾ ਪਏਗਾ ਜੀ। ਅੱਗੇ ਬਣਿਆ ਹੋਇਆ ਜੀ ਦਫ਼ਤਰ, ਬਰਡਜ਼ ਅਰਾਊਂਡ ਅਸ, ਕੁਛ ਇਸ ਤਰ੍ਹਾਂ ਦੇ ਬੋਰਡ ਲੱਗੇ ਹੋਏ ਨੇ ਜੀ। ਅੱਗੇ ਚੱਲ ਕੇ ਦੇਖਦੇ ਹਾਂ ਕੀ ਕੁਛ ਹੈ ਜੀ। Harike WildCraft Sanctuary. ਤੇ ਇਹ ਉਹੀ ਰਸਤਾ ਜੀ ਜਿਹੜਾ ਗੁਰਦੁਆਰਾ ਸਾਹਿਬ ਹੈ ਉਹਦੇ ਵਿੱਚੋਂ ਦੀ ਗੁਜ਼ਰਦਾ ਹੋਇਆ ਇਹਦੇ ਦਰਿਆ ਦੇ ਨਾਲ ਨਾਲ ਇੱਥੋਂ ਤੱਕ ਪਹੁੰਚਦਾ। ਇਹ ਲੌਕ ਕੀਤਾ ਹੋਇਆ ਸੀ ਉਧਰੋਂ ਵੀ ਤੇ ਇਧਰੋਂ ਵੀ ਇਹਨੂੰ ਲੌਕ ਕੀਤਾ ਗਿਆ ਹੋਇਆ। Harike WildCraft Sanctuary ਕਾਫੀ ਜ਼ਿਆਦਾ ਇੰਸਟਰਕਸ਼ਨ ਦਿੱਤੀਆਂ ਹੋਈਆਂ ਜੀ, ਅੰਗਰੇਜ਼ੀ 'ਚ ਵੀ ਨੇ ਤੇ ਪੰਜਾਬੀ 'ਚ ਵੀ ਨੇ। ਜੇਕਰ ਤੁਸੀਂ ਪੜ੍ਹਨੀਆਂ ਚਾਹੋ ਤਾਂ ਵੀਡੀਓ ਨੂੰ ਪੌਜ਼ ਕਰਕੇ ਇੱਥੇ ਤੁਸੀਂ ਪੜ੍ਹ ਸਕਦੇ ਹੋ ਜੀ। ਵਾਹ, ਕਿਆ ਨਜ਼ਾਰਾ ਕੁਦਰਤੀ। ਇੱਕ ਹੋਰ ਬੜੀ ਮਸ਼ਹੂਰ ਚੀਜ਼ ਲਈ ਜਾਣਿਆ ਜਾਂਦਾ ਹਰੀਕੇਪੱਤਣ। ਇੱਥੇ ਨੱਬੇ ਤਰ੍ਹਾਂ ਦੇ ਪੰਛੀ ਆਉਂਦੇ ਆ, ਜਿਨ੍ਹਾਂ ਦੀ ਗਿਣਤੀ ਚਾਲੀ ਤੋਂ ਪੰਜਾਹ ਹਜ਼ਾਰ ਤੱਕ ਦੀ ਹੁੰਦੀ ਹੈ। ਸਾਈਬੇਰੀਆ, ਰਸ਼ੀਆ ਤੇ ਕਜ਼ਾਕਿਸਤਾਨ ਵਰਗੇ ਗਰਮ ਦੇਸ਼ਾਂ ਦੇ ਵਿੱਚ ਜਦੋਂ ਕਾਫੀ ਜ਼ਿਆਦਾ ਗਰਮੀ ਵੱਧ ਜਾਂਦੀ ਹੈ ਤੇ ਇੱਧਰ ਉਦੋਂ ਠੰਡ ਹੁੰਦੀ ਹੈ, ਜਿਵੇਂ ਕਿ ਨਵੰਬਰ, ਦਸੰਬਰ, ਜਨਵਰੀ ਤੇ ਫਰਵਰੀ। ਇਹਨਾਂ ਮਹੀਨਿਆਂ ਵਿੱਚ ਆਪਣੇ ਦੇਸ਼ ਵਿੱਚ ਕਾਫੀ ਜ਼ਿਆਦਾ ਠੰਡ ਹੁੰਦੀ ਹੈ ਤੇ ਠੰਡ ਨੂੰ ਮਾਣਨ ਲਈ ਉਦੋਂ ਇਹ ਪੰਛੀ ਇਹਨਾਂ ਦੇਸ਼ਾਂ ਵਿੱਚ ਰਹਿਣ ਲਈ ਆ ਜਾਂਦੇ ਆ, ਘੁੰਮਣ ਫਿਰਨ ਆ ਜਾਂਦੇ ਆ।
ਬੰਦੇ ਨੇ ਬੰਦੇ ਨੂੰ ਰੋਕਣ ਵਾਸਤੇ ਕਾਫੀ ਜ਼ਿਆਦਾ ਸਰਹੱਦਾਂ ਬਣਾਈਆਂ, ਪਰ ਸਾਰੀ ਕੁਦਰਤ ਧਰਤੀ ਦੀ ਇੱਕ ਹੀ ਹੈ, ਇਹਨੂੰ ਨਹੀਂ ਕੋਈ ਰੋਕ ਸਕਦਾ। ਇੱਕ ਸਕੂਨ ਵਾਲੀ ਜਗ੍ਹਾ, ਦਿਲ ਨੂੰ ਟੁੰਬਣ ਵਾਲੀ ਜਗ੍ਹਾ, ਪੰਛੀਆਂ ਦੀ ਚਹਿ ਚਹਾ ਤੋਂ ਬਿਨਾਂ ਕੁਛ ਵੀ ਨਹੀਂ ਦੇਖਣ ਨੂੰ, ਸੁਣਨ ਨੂੰ ਕੁਛ ਨਹੀਂ ਮਿਲਦਾ। ਬਹੁਤ ਵਧੀਆ ਨਜ਼ਾਰਾ ਵੀ। ਜੇਕਰ ਤੁਸੀਂ ਹਰਿਮੰਦਰ ਸਾਹਿਬ ਗੇੜਾ ਮਾਰਨ ਜਾਓ, ਅੱਗੇ ਬਾਰਡਰ ਹੈ, ਤਾਂ ਦਸ ਪੰਦਰਾਂ ਮਿੰਟ ਵਾਸਤੇ ਇੱਥੇ ਜ਼ਰੂਰ ਆ ਕੇ ਜਾਇਓ ਦੋਸਤੋ। ਇਹਦੀ ਕੋਈ ਫੀਸ ਨਹੀਂ, ਕੁਛ ਵੀ ਨਹੀਂ ਗਾ। ਅੱਗੇ ਬੋਟਿੰਗ ਹੈ, ਬੋਟਿੰਗ ਇੰਨੀ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਥੋੜ੍ਹਾ ਜਿਹਾ ਅਧਿਕਾਰੀਆਂ ਤੋਂ ਪਤਾ ਕਰਦੇ ਹਾਂ ਵੀ ਅਗਲਾ ਕੀ ਮਾਹੌਲ ਹੈ। ਇੱਥੋਂ ਤੱਕ ਦਾ ਨਜ਼ਾਰਾ ਬਹੁਤ ਵਧੀਆ ਸੀ ਇਹਦਾ।
ਵਾਹ, ਆਵਾਜ਼ ਕਿਆ ਬਾਤ ਹੈ। ਓ ਮਿੱਠੂ, ਓ ਮਿੱਠੂ, ਤੈਨੂੰ ਚੂਰੀ ਦਾ ਮੈਂ ਪੁੱਛ ਨਹੀਂ ਸਕਦਾ। ਕਹਿੰਦੇ ਇੱਕ ਵਾਰੀ ਕਿਸੇ ਤੋਤੇ ਨੂੰ ਚੂਰੀ ਪੁੱਛ ਲਈ ਵੀ ਕਿਵੇਂ ਆ ਤੋਤੇ, ਚੂਰੀ ਖਾਣੀ ਆ? ਤੋਤਾ ਅੱਕਿਆ ਪਿਆ ਸੀ, ਉਹ ਆਂਦਾ ਬਾਈ ਤੂੰ ਆਪ ਕਿਤੇ ਖਾਧੀ ਆ।
ਮੌਜੂਦਾ ਅਧਿਕਾਰੀਆਂ ਤੋਂ ਜਾਣਕਾਰੀ ਲੈਣ ਉਪਰੰਤ ਪਤਾ ਲੱਗਿਆ ਕਿ ਅੱਜ ਕੱਲ੍ਹ ਇੱਥੇ ਜਾਨਵਰ ਨਹੀਂ ਹੁੰਦੇ, ਕਿਉਂਕਿ ਫਰਵਰੀ, ਅੱਧ ਫਰਵਰੀ ਤੋਂ ਬਾਅਦ ਥੋੜ੍ਹੀ ਜਿਹੀ ਗਰਮੀ ਵਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਇਹ ਜ ਪੰਛੀ ਹੈ ਜਿਹੜੇ ਆਪਣੇ ਆਪਣੇ ਘਰਾਂ ਨੂੰ ਪਰਤਣਾ ਸ਼ੁਰੂ ਹੋ ਜਾਂਦੇ ਨੇ ਜੀ।
ਲਗਭਗ ਪੰਜ ਸੌ ਮੀਟਰ ਦੀ ਦੂਰੀ ਤੇ ਇੱਕ ਸਿੰਪਲ ਪੁਆਇੰਟ ਬਣਿਆ ਹੋਇਆ, ਜਿਹਦੇ ਉੱਤੇ ਤੁਸੀਂ ਚੜ੍ਹ ਕੇ ਦੇਖ ਸਕਦੇ ਹੋ, ਨਿਹਾਰ ਸਕਦੇ ਹੋ ਇੱਥੇ ਜਿੰਨੇ ਵੀ ਜਾਨਵਰ ਆਉਂਦੇ ਆ। ਪਰ ਉਹ ਅੱਜ ਕੱਲ੍ਹ ਜਾਨਵਰ ਨਹੀਂ ਆਉਂਦੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ। ਉਦੋਂ ਅੱਗੇ ਢਾਈ ਕਿਲੋਮੀਟਰ ਦੇ ਉੱਤੇ ਇੱਕ ਬੋਟ ਪੁਆਇੰਟ ਜ਼ਰੂਰ ਬਣਿਆ ਹੋਇਆ ਹੈ, ਜਿੱਥੇ ਕੁਝ ਕੁ ਬੋਟਸ ਰੱਖੀਆਂ ਹੋਈਆਂ, ਜਿਹਦੇ ਉੱਤੇ ਬਹਿ ਕੇ ਤੁਸੀਂ ਇਹਦੇ ਅੰਦਰ ਵੀ ਜਾ ਸਕਦੇ ਹੋ। ਕਾਫੀ ਦੂਰ ਦੂਰ ਤੱਕ ਲੈ ਜਾਂਦੇ ਆ ਕਹਿੰਦੇ, ਪਰ ਇੱਥੇ ਕੁਛ ਨਹੀਂ। ਅੱਗੇ ਵਹੀਕਲ ਆਉਂਦੇ ਨਹੀਂ, ਕਾਰਾਂ ਆਉਂਦੀਆਂ ਨਹੀਂ, ਕਾਰਾਂ ਪਿੱਛੇ ਰੋਕ ਦਿੰਦੇ ਆ ਪੁਆਇੰਟ ਤੇ। ਤੁਰ ਕੇ ਫੈਮਿਲੀ ਦੇ ਨਾਲ ਜਾਣਾ ਇੰਨੀ ਦੂਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਜੇਕਰ ਤੁਸੀਂ ਮੋਟਰਸਾਈਕਲ ਤੇ ਆਉਣੇ ਹੋ ਤਾਂ ਮੋਟਰਸਾਈਕਲ ਤੇ ਜ਼ਰੂਰ ਤੁਸੀਂ ਜਾ ਸਕਦੇ ਹੋ ਦੋਸਤੋ। ਸੋ ਜੇਕਰ ਤੁਸੀਂ ਮੋਟਰਸਾਈਕਲ ਤੇ ਹੋ ਤਾਂ ਤੁਹਾਡਾ ਇੱਥੇ ਆਉਣਾ ਕੁਝ ਕੁ ਸਫਲ ਹੈ, ਨਹੀਂ ਤਾਂ ਬਸ ਤੁਹਾਨੂੰ ਆਹ ਜਿਹੜਾ ਮੈਂ ਪਹਿਲਾਂ ਤੁਹਾਨੂੰ ਪੁਆਇੰਟ ਦਿਖਾ ਕੇ ਹਟਿਆ, ਇਹੀ ਸਫੀਸ਼ੈਂਟ ਹੈ। ਇਹਦੇ ਤੋਂ ਪੰਜ ਸੌ ਮੀਟਰ ਜਾ ਕੇ ਇੱਕ ਰਸਤਾ ਬਣਿਆ ਹੋਇਆ ਹੈ, ਐਵੇਂ ਦਾ ਰਸਤਾ। ਪੰਜ ਸੌ ਮੀਟਰ ਜਾ ਕੇ ਉੱਥੇ ਇੱਕ ਪੁਆਇੰਟ ਬਣਿਆ। ਸੋ ਦੇਖਦੇ ਹਾਂ ਉਹ ਪੁਆਇੰਟ ਕਿਹੋ ਜਿਹਾ, ਉਹ ਵੀ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਜੇ ਵਧੀਆ ਹੋਇਆ ਤਾਂ ਤੁਹਾਨੂੰ ਰਿਕਮੈਂਡ ਕਰਾਂਗੇ। ਵੈਸੇ ਜੇਕਰ ਤੁਸੀਂ ਬਾਈਕ ਤੇ ਆਏ ਹੋ ਤਾਂ ਵਧੀਆ, ਮੋਟਰਸਾਈਕਲ ਤੇ ਆਉਣਾ, ਕਾਰ ਇੱਥੇ ਆਉਣਾ ਅਲਾਊਡ ਹੀ ਨਹੀਂ, ਕਾਰ ਨੂੰ ਇੱਥੇ ਨਹੀਂ ਭੇਜਦੇ। ਵੈਸੇ ਅੱਜ ਕੱਲ੍ਹ ਇਹ ਬੰਦ ਹੀ ਹੈ, ਦੋ ਮੁਲਾਜ਼ਮ ਹੈ ਬਸ ਉਹ ਬੈਠੇ ਹੈ, ਹੋਰ ਕੋਈ ਜ਼ਿਆਦਾ ਕੋਈ ਫੈਮਿਲੀਜ਼ ਵੀ ਨਹੀਂ ਆ ਰਹੀਆਂ। ਰਸ਼ ਵੀ ਤੁਸੀਂ ਦੇਖ ਰਹੇ ਹੋ ਵੀ ਬਹੁਤ ਘੱਟ ਹੈ।
ਜਦੋਂ ਬਾਹਰਲੇ ਜਾਨਵਰ ਆਉਂਦੇ ਆ, ਉਹਦੀ ਜ਼ਿਆਦਾ ਇੱਥੇ ਮੇਲਾ ਵੱਜਦਾ। ਇਹ ਆ ਜੀ ਸ਼ਾਇਦ ਇਹਨਾਂ ਨੇ ਬੱਸ ਸਟੈਂਡ ਬਣਾਇਆ ਸੀ ਬੱਸਾਂ ਦਾ। ਤੁਹਾਨੂੰ ਪਤਾ ਪ੍ਰੋਜੈਕਟ ਫੇਲ ਹੋ ਗਿਆ ਤੇ ਹੁਣ ਕੋ ਆਹ ਹਾਲਤ ਹੋਈ ਪਈ ਆ ਬੱਸਾਂ ਦੇ ਬੱਸ ਸਟੈਂਡ ਦੀ। ਵਾਹ, ਬੜੀਆਂ ਸੋਹਣੀਆਂ ਆਵਾਜ਼ਾਂ, ਵਾਹ ਕੀ ਬਾਤ। ਪੌਣੇ ਕਿਲੋਮੀਟਰ ਦੇ ਲਗਭਗ ਜੇ ਆਪਾਂ ਆ ਕੇ ਦੇਖਦੇ ਹਾਂ ਤਾਂ ਕੁਝ ਇਹੋ ਜਿਹੇ ਚਬੂਤਰੇ ਮਿਲਦੇ ਆ, ਜਿਹਦੇ ਉੱਤੇ ਚੜ੍ਹ ਕੇ ਤੁਸੀਂ ਜਾਨਵਰਾਂ ਨੂੰ ਦੂਰ ਦੂਰ ਦੇਖ ਸਕਦੇ ਹੋ। ਇੱਕ ਆ ਹੱਟ ਟਾਈਪ ਬਣਾਈ ਹੋਈ ਆ ਇਹਨਾਂ ਨੇ, ਬੱਚਿਆਂ ਵਾਸਤੇ ਹੋਊਗੀ ਮੈਨੂੰ ਲੱਗਦਾ, ਪਰ ਵਿੱਚੋਂ ਤਾਂ ਇਹ ਬਹੁਤ ਜ਼ਿਆਦਾ ਗੰਦੀ ਹੋਈ ਆ। ਉਹੀ ਗੱਲ ਵੀ ਬੰਦ ਹੀ ਪਿਆ ਹਜੇ ਤੱਕ ਇੱਥੇ ਕੋਈ ਸਿਸਟਮ, ਟਾਈਮ ਨਹੀਂ ਵੇਸਟ ਕਰਨ ਦਾ। ਤੇ ਇਹ ਬਣਿਆ ਹੋਇਆ ਅੱਗੇ ਚਬੂਤਰਾ। ਉੱਪਰ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਦਾ ਬਣਦਾ। ਥੱਲਿਓਂ ਖੜ ਕੇ ਦੇਖਦੇ ਆ ਤਾਂ ਇਹ ਆ ਜੀ ਬਿਆਸ ਝੀਲ ਦਾ ਨਜ਼ਾਰਾ, ਦੂਰ ਦੂਰ ਤੱਕ ਪੰਛੀਆਂ ਦੀ ਚਹਿਚਹਾਟ, ਵਾਹ ਸਕੂਨ, ਬੜੀ ਖੁਸ਼ਬੂਦਾਰ ਜਿਹੜੀ ਆਉਂਦੀ ਹੈ ਹਵਾ ਆਉਂਦੀ ਹੈ, ਆਕਸੀਜਨ ਹੀ ਆਕਸੀਜਨ। ਇੱਥੇ ਖੜਦੇ ਆ ਦਸ ਮਿੰਟ, ਆਪਦੇ ਗੁਰਦਿਆਂ ਨੂੰ ਆਕਸੀਜਨ ਨਾਲ ਭਰ ਕੇ ਫਿਰ ਚੱਲਦੇ ਆ ਅੱਗੇ। ਇੱਕ ਵਾਰੀ ਤੁਹਾਨੂੰ ਉੱਪਰ ਦਾ ਨਜ਼ਾਰਾ ਜ਼ਰੂਰ ਦਿਖਾ ਦਿੰਦੇ ਆ ਵੀ ਉੱਪਰੋਂ ਕਿਵੇਂ ਦਿਖਦਾ ਬਿਆਸ ਦਰਿਆ। ਚਬੂਤਰੇ ਦੇ ਉੱਤੇ ਆ ਕੇ ਦੇਖਦੇ ਆ ਤਾਂ ਕੁਝ ਇਹੋ ਜਿਹਾ ਨਜ਼ਾਰਾ ਵੇਖਣ ਨੂੰ ਮਿਲਦਾ ਦੋਸਤੋ। ਵਾਹ ਵਾਹ, ਬਹੁਤ ਸੋਹਣੀ ਹਵਾ ਬਈ, ਕੁਦਰਤ, ਨੇਚਰ, ਕਿਆ ਬਾਤਾਂ ਬਈ, ਬਿਲਕੁਲ ਪ੍ਰਦੂਸ਼ਣ ਨਹੀਂ ਜਮਾਂ ਹੀ। ਆਪਣੇ ਜਿੰਨੇ ਵੀ ਦੇਸ਼ ਹੈ ਜਿੱਥੇ ਕਿ ਗਰੀਬ ਕੰਟਰੀਆਂ ਹੀ ਆ, ਭਾਵੇਂ ਉਹਨਾਂ ਕੋਲੇ ਕੁਦਰਤ ਹੈਗੀ ਆ ਕੋਈ ਮਾੜੀ ਮੋਟੀ ਦਿਖਾਉਣ ਜੋਗੀ, ਤੇ ਉਹਨਾਂ ਨੇ ਉਹਨੂੰ ਡਿਵੈਲਪ ਕਰਕੇ ਨਾ ਇੱਕ ਦਿਖਾਉਣ ਯੋਗ ਚੀਜ਼ਾਂ ਬਣਾ ਤੀਆਂ, ਉਹਨੂੰ ਥੋੜ੍ਹਾ ਜਿਹਾ ਡਿਵੈਲਪ ਕਰਤਾ ਅੱਗੇ, ਤੇ ਉੱਥੇ ਫਿਰ ਸੈਲਾਨੀ ਜਾਂਦੇ ਆ, ਬਾਹਰਲੇ ਦੇਸ਼ੋਂ ਟੂਰਿਜ਼ਮ ਜਾਂਦਾ, ਤੇ ਉਹਦੇ ਤੋਂ ਇਹਨਾਂ ਸਾਧਨਾਂ ਤੋਂ ਸਰਕਾਰ ਨੂੰ ਇੱਕ ਚੰਗੀ ਆਮਦਨ ਹੁੰਦੀ ਹੈ। ਪਰ ਪੰਜਾਬ ਸਰਕਾਰ ਇੱਥੇ ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਨਲਾਇਕ ਹੈ ਵੀ ਕੁਛ ਵੀ ਨਹੀਂ ਕਰ ਰਹੀ ਹੈ। ਕਿੱਡੇ ਵਧੀਆ ਵਧੀਆ ਸਰਕਾਰ ਕੋਲੇ ਸਰੋਤ ਹੈ, ਤੁਸੀਂ ਦੇਖੋ ਕਿੱਡੀ ਸੋਹਣੀ ਚੀਜ਼ ਹੈ ਇਹ ਦੇਖਣ ਨੂੰ, ਇੰਨੀ ਮਨਮੋਹਕ ਕੁਦਰਤ, ਜਿੱਥੇ ਬਹੁਤ ਜ਼ਿਆਦਾ ਜਾਨਵਰ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਸਰਕਾਰ ਇਹਨੂੰ ਕਿਉਂ ਨਹੀਂ ਡਿਵੈਲਪ ਕਰਦੀ, ਕੋਈ ਸਮਝ ਤੋਂ ਬਾਹਰ ਹੈ। ਕਿੰਨੇ ਇੱਥੇ ਲੋਕ ਆ ਸਕਦੇ ਆ। ਬਾਕੀ ਇਹਦੀ ਲੋਕੇਸ਼ਨ ਹੀ ਇਹੋ ਜਿਹੀ ਹੈ, ਜਿਵੇਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਜਾਂ ਕੋਈ ਕਿਤੇ ਵੀ ਆਪਦੇ ਧਾਰਮਿਕ ਸਥਲ 'ਤੇ ਜਾਂਦਾ ਤਾਂ ਉਹਨੂੰ ਰਸਤੇ 'ਚ ਇਹ ਚੀਜ਼ ਪੈਂਦੀ ਹੈ। ਸੋ ਆਪਦੇ ਬੱਚਿਆਂ ਨੂੰ ਦਿਖਾਉਣ ਵਾਸਤੇ ਇਹ ਇੱਕ ਚੰਗੀ ਚੀਜ਼ ਡਿਵੈਲਪ ਹੋ ਸਕਦੀ ਹੈ, ਪਰ ਪਤਾ ਨਹੀਂ ਕਿਉਂ ਸਰਕਾਰ ਕਿਉਂ ਨਹੀਂ ਇਹਦੇ ਵੱਲ ਧਿਆਨ ਦੇ ਰਹੀ। ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਥੋੜ੍ਹਾ ਜਿਹਾ ਬਣਾ ਕੇ, ਜੇ ਆਪਾਂ ਸਾਊਥ ਅਫਰੀਕਾ ਵਰਗੇ ਨੈਸ਼ਨਲ ਜੰਗਲਾਂ ਦੀ ਗੱਲ ਕਰੀਏ ਤਾਂ ਉਹ ਵੀ ਤਾਂ ਯਾਰ ਆਹੀ ਚੀਜ਼ਾਂ, ਇਹਦੇ 'ਚ ਜਾਨਵਰ ਛੱਡੇ ਹੋਣ, ਕੋਈ ਇਹਦੀ ਦੇਖ ਰੇਖ ਹੋਵੇ, ਇੱਥੇ ਵਧੀਆ ਕੋਈ ਜਿਹੜੇ ਹੈਗੇ ਆ ਕੋਈ ਸ਼ਾਪਸ ਵਗੈਰਾ ਹੋਣ, ਸਰਕਾਰ ਨੂੰ ਇਨਕਮ ਹੀ ਆ, ਹੋਰ ਕੀ ਆ। ਸੋ ਬਾਹਰ ਬਾਹਰੋਂ ਜੇ ਕੋਈ ਚੱਲ ਕੇ ਆਊਗਾ, ਆਪਣੇ ਦੇਸ਼ ਨੂੰ ਦੇਖਦਾ, ਕੁਛ ਨਾ ਕੁਛ ਤਾਂ ਅਗਲਾ ਦੇ ਕੇ ਜਾਊਗਾ ਹੀ ਜੇ ਕੋਈ ਬਾਹਰੋਂ ਆਊਗਾ। ਪਤਾ ਨਹੀਂ ਕਿਉਂ ਇੱਥੇ ਸਰਕਾਰ ਕਿਉਂ ਨਲਾਇਕ ਹੋਈ ਪਈ ਹੈ ਜੀ।
ਸੋ ਅੰਤ ਵਿੱਚ ਦੋਸਤੋ, ਮੈਂ ਤੁਹਾਨੂੰ ਇਹ ਰਿਕਮੈਂਡ ਕਰੂੰਗਾ ਵੀ ਤੁਸੀਂ ਇੱਥੇ ਜ਼ਰੂਰ ਆ ਸਕਦੇ ਹੋ। ਦੇਖੋ, ਇਹਦੀ ਕੋਈ ਫੀਸ ਨਹੀਂ। ਜੇਕਰ ਤੁਸੀਂ ਇੱਥੇ ਅੱਧਾ ਘੰਟਾ ਘੰਟਾ ਲਾ ਕੇ ਜਾਓਗੇ, ਨਾਲੇ ਤਾਂ ਇੰਨੇ ਨਾਲ ਬੱਚਿਆਂ ਦੀ ਰੈਸਟ ਹੋ ਜਾਂਦੀ ਹੈ, ਬੱਚਿਆਂ ਨੂੰ ਕੁਦਰਤ ਦੇ ਨੇੜੇ ਜਾਣ ਦਾ ਮੌਕਾ ਮਿਲਦਾ, ਆਪਾਂ ਨੂੰ ਖੁਦ ਨੂੰ ਵੀ ਚੰਗਾ ਲੱਗਦਾ, ਦਰਖਤਾਂ ਦੀ ਕੀ ਮਹੱਤਤਾ ਇਹ ਪਤਾ ਲੱਗਦਾ। ਬਹੁਤ ਸੋਹਣਾ ਤੁਹਾਨੂੰ ਇੱਥੇ ਖੂਬਸੂਰਤ ਨਜ਼ਾਰਾ ਵੇਖਣ ਨੂੰ ਮਿਲੇਗਾ। ਬਹੁਤ ਸਕੂਨ ਵਾਲੀ ਜਗ੍ਹਾ। ਆਉਂਦੇ ਜਾਂਦੇ ਜ਼ਰੂਰ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਜ਼ਰੂਰ ਕੱਢ ਕੇ ਜਾਇਓ ਜੀ। ਯਕੀਨ ਮੰਨਿਓ, ਤੁਹਾਡੇ ਵੇਸਟ ਨਹੀਂ ਜਾਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਜੀ। ਸੋ ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਕਿਸੇ ਅਗਲੇ ਹੋਰ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ।